ਦਿੱਲੀ ਨੂੰ ਜੈ ਸ਼੍ਰੀ ਰਾਮ ਕਹਿਣ ਵਾਸਤੇ ਉਤਾਵਲਾ ਹੋਇਆ ਜਾਂਦਾ। ਕਹਾਉਂਦੇ ਉਹ ਵੀ ਪੰਜਾਬ ਦੇ ਰਿਪਰੈਜ਼ੈਂਟੇਟਿਵਸ ਨੇ, ਕਹਾਉਂਦੇ ਅਸੀਂ ਵੀ ਸਿੱਖਾਂ ਦੇ ਰਿਪਰੈਜ਼ੈਂਟੇਟਿਵ ਹਾਂ। ਉਹ ਵੀ ਅਕਾਲ ਤਖਤ ਸਾਹਿਬ ਨੂੰ ਹਾਈਜੈਕ ਕਰਨਾ ਚਾਹੁੰਦੇ ਨੇ, ਅਸੀਂ ਵੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹਾਂ। ਇਹਨਾਂ ਸਾਰਿਆਂ ਫਰਕਾਂ ਨੂੰ ਸਮਝੋ, ਆਪਣੇ ਆਪ ਨੂੰ ਕੌਮ ਦੇ ਤੌਰ ਤੇ ਜਿਉਂਦਾ ਰੱਖੋ। pakistani ਹਕੂਮਤ ਨੇ ਕਿ ਆਹ ਜਿਹੜੇ ਪਰਲੇ ਪਾਸਿਓਂ ਸਿੱਖ ਉਰਲੇ ਪਾਸੇ ਆ ਰਹੇ ਨੇ, ਉੱਜੜ ਕੇ ਆ ਰਹੇ ਨੇ, ਆਪਣੀਆਂ ਧੀਆਂ ਮਜਬੂਰੀ 'ਚ ਮਾਰ ਕੇ ਆ ਰਹੇ ਨੇ, ਇਹ ਜਰੈਮ ਪੇਸ਼ਾ ਕੌਮ ਹੈ। ਫਿਰੋਜ਼ਪੁਰ ਵਿਖੇ shromani akali dal ਅੰਮ੍ਰਿਤਸਰ ਵੱਲੋਂ ਇੱਕ ਉਚੇਚਾ ਮੁੱਦਾ ਲੈ ਕੇ ਸੈਮੀਨਾਰ ਦੀ ਜਿਹੜੀ ਰੂਪਰੇਖਾ ਤਿਆਰ ਕਰਕੇ ਅੱਜ ਪ੍ਰਗਟ ਕੀਤਾ ਗਿਆ ਹੈ, ਉਹਦੇ ਵਿੱਚ ਹਾਜ਼ਰ ਸਾਡੇ ਪ੍ਰਧਾਨ ਸਾਹਿਬ ਅਤੇ ਤੁਸੀਂ ਸਾਰੇ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ ਅੱਜ ਦੇ ਇਸ ਪ੍ਰੋਗਰਾਮ ਦਾ ਕਾਰਨ, ਉਸ ਕਾਰਨ ਦੇ ਪੈਣ ਵਾਲੇ ਅਸਰ ਦਾ ਸੰਬੰਧ ਹੈ, ਉਹ ਸਮੁੱਚੇ ਤੌਰ ਤੇ ਮੇਰੇ ਹਾਣ ਦੇ ਸਾਰੇ ਹੀ ਲੀਡਰ ਸਾਹਿਬਾਨ ਨੇ ਆਪ ਜੀ ਨੂੰ ਬਹੁਤ ਹੀ ਵਿਸਥਾਰ ਦੇ ਨਾਲ ਸਮਝਾਇਆ ਹੈ। ਮੇਰੇ ਤੋਂ ਪਹਿਲਾਂ ਸਰਦਾਰ ਇਮਾਨ ਸਿੰਘ ਜੀ ਨੇ, ਮੈਨੂੰ ਨਹੀਂ ਲੱਗਦਾ ਕੋਈ ਵੀ ਅਜਿਹਾ ਅਸਰ ਅੱਜ ਦੇ ਹਾਲਾਤ ਦਾ ਸਾਡੇ ਤੇ ਪੈਣ ਵਾਲਾ ਨਾ ਪ੍ਰਗਟ ਕੀਤਾ ਹੋਵੇ ਤੇ ਸਾਡੀ ਸਮਝ ਨਾ ਆਇਆ ਹੋਵੇ, ਅਜਿਹਾ ਕੋਈ ਨਹੀਂ ਬਚਿਆ। ਮੈਂ ਕੇਵਲ 5 ਮਿੰਟ ਇਸ ਗੱਲ ਦੇ ਉੱਤੇ ਆਪ ਜੀ ਨਾਲ ਵਿਚਾਰ ਸਾਂਝੇ ਕਰਨੇ ਨੇ ਕਿ ਆ ਜੋ ਸਾਰਾ ਕੁਝ ਹੋ ਰਿਹਾ ਹੈ, ਜਿਹਦਾ ਜ਼ਿਕਰ ਸਾਡੇ ਲੀਡਰ ਸਾਹਿਬਾਨ ਨੇ ਆਪ ਜੀ ਨਾਲ ਸਾਂਝਾ ਕੀਤਾ ਹੈ, ਇਹਦਾ ਕਾਰਨ ਕੀ ਹੋ ਸਕਦਾ ਹੈ? ਕੀ ਇਹਦਾ ਕਾਰਨ ਕੇਵਲ ਬਾਰਡਰ ਸਟੇਟ ਹੈ? ਨਹੀਂ, ਬਾਰਡਰ ਸਟੇਟਾਂ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਨੇ। ਕੇਵਲ ਪੰਜਾਬ ਹੀ ਜਾਂ ਕਸ਼ਮੀਰ ਹੀ ਬਾਰਡਰ ਸਟੇਟ ਨਹੀਂ ਹੈ। ਫਿਰ ਕਿਉਂ ਬਾਰ-ਬਾਰ ਇਹ ਪੰਜਾਬ ਦੇ ਉੱਪਰ ਅਜਿਹੇ ਬੱਦਲ ਆਪ ਘੇਰ ਕੇ ਲਿਆਂਦੇ ਜਾਂਦੇ ਨੇ? ਉਹ ਕਾਰਨ ਮੈਂ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ। ਜੇ ਅਸੀਂ 1947 ਨੂੰ ਸਮਝ ਜਾਈਏ ਜਾਂ ਉਸ ਤੋਂ ਬਾਅਦ ਇਸ ਭਾਵਨਾ ਨੂੰ ਪ੍ਰਗਟ ਕਰਨ ਦਾ ਜਿਹੜਾ ਉਪਰਾਲਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕੀਤਾ, ਅਸੀਂ ਉਹਦੀ ਮੇਨ ਸਟ੍ਰੀਮ, ਮੁੱਖ ਧਾਰਾ ਨੂੰ ਸਮਝ ਜਾਈਏ ਤਾਂ ਸਾਨੂੰ ਸਮਝ ਆ ਜਾਊਗਾ ਕਿ ਇਹ ਬਾਰ-ਬਾਰ ਸਾਡੇ ਉੱਪਰ ਹੀ ਕਿਉਂ ਬੱਦਲ ਛਾ ਰਹੇ ਨੇ ਹਰ ਮੁਸ਼ਕਲ ਦੇ। ਜਿਹੜੀਆਂ ਗੱਲਾਂ ਐਮਐਸਪੀ ਨਾਲ ਸੰਬੰਧਿਤ ਨੇ, ਪਾਣੀਆਂ ਨਾਲ ਸੰਬੰਧਿਤ ਨੇ, ਸਾਡੇ ਰੇਟਾਂ ਨਾਲ ਸੰਬੰਧਿਤ ਨੇ, ਇਹ ਇਹਦੇ ਅੱਗੇ ਨਿਕਲਣ ਵਾਲੇ ਸਿੱਟੇ ਨੇ, ਪਰ ਇਹ ਕਾਰਨ ਨਹੀਂ ਨੇ ਤੇ ਨਾ ਹੀ ਇਹ ਕਾਰਨ ਇਸ ਤਰ੍ਹਾਂ ਖਤਮ ਹੋ ਸਕਦੇ ਨੇ। 1947 ਦੇ ਵਿੱਚ ਹਿੰਦੁਸਤਾਨ ਦਾ ਹਾਕਮ, ਹਿੰਦੂਤਵੀ ਸੋਚ ਦਾ ਰਹਿਬਰ ਆਪਣੀ ਨੀਤੀ ਨੂੰ ਇੱਕ ਲਾਈਨ ਵਿੱਚ ਸਪਸ਼ਟ ਕਰ ਗਿਆ, ਉਹਦੇ ਤੇ ਹੀ ਚੱਲ ਰਹੇ ਨੇ। ਜਦੋਂ ਅਸੀਂ ਬਾਰਡਰ ਦੇ ਉਰਲੇ ਪਾਸੇ ਆਏ, ਉਹ ਜਿਹੜੀ ਨੀਤੀ ਹਿੰਦੂਤਵੀ ਸਰਕਾਰ ਨੇ ਇੱਕ ਲਾਈਨ ਸਪਸ਼ਟ ਕਰ ਦਿੱਤੀ, ਉਹ ਤੁਹਾਡੇ ਆਈਸੀਐਸ ਆਫੀਸਰ ਨੇ ਉਸ ਵਕਤ ਸਮਝ ਲਈ ਸੀ, ਸਰਦਾਰ ਕਪੂਰ ਸਿੰਘ ਨੇ। ਉਹਨੇ ਕਿਹਾ ਹਿੰਦੁਸਤਾਨੀ ਹਕੂਮਤ ਨੇ ਕਿ ਆਹ ਜਿਹੜੇ ਪਰਲੇ ਪਾਸਿਓਂ ਸਿੱਖ ਉਰਲੇ ਪਾਸੇ ਆ ਰਹੇ ਨੇ, ਉੱਜੜ ਕੇ ਆ ਰਹੇ ਨੇ, ਆਪਣੀਆਂ ਧੀਆਂ ਮਜਬੂਰੀ 'ਚ ਮਾਰ ਕੇ ਆ ਰਹੇ ਨੇ, ਇਹ ਜਰੈਮ ਪੇਸ਼ਾ ਕੌਮ ਹੈ। ਤੁਹਾਨੂੰ ਕੌਮ ਤਾਂ ਮੰਨਿਆ, ਇਸ ਗੱਲ ਤੇ ਸਟ੍ਰੈਸ ਦਿਓ ਆਪਣੇ ਦਿਮਾਗ ਨੂੰ, ਪਰ ਤੁਹਾਨੂੰ ਨਾਲ ਹੀ ਜਰੈਮ ਪੇਸ਼ਾ ਕਹਿਤਾ। ਹਿੰਦੁਸਤਾਨ ਦੀ ਕਿਸੇ ਹੋਰ ਕੌਮ ਨੂੰ ਉਹਨਾਂ ਨੇ ਕੌਮ ਨਹੀਂ ਮੰਨਿਆ, ਕੇਵਲ ਤੇ ਕੇਵਲ ਤੁਹਾਨੂੰ ਕੌਮ ਮੰਨਿਆ। ਇਹ ਗੱਲ ਤੁਹਾਡਾ ਗਹਿਣਾ, ਇਹ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਦਿੱਤੀ ਹੈ ਤੇ ਇਹ ਹਿੰਦੂਤਵੀ ਸੋਚ ਨੇ ਵੀ ਸਵੀਕਾਰ ਕੀਤੀ ਹੈ। ਹੁਣ ਉਹ ਤੁਰ ਪਏ ਨੇ ਉਸ ਕੌਮ ਨੂੰ ਖਤਮ ਕਰਨ। ਲਿਖਤੀ ਤੌਰ ਤੇ ਸਾਨੂੰ ਹਿੰਦੂਆਂ ਦਾ ਹਿੱਸਾ ਜਿਵੇਂ ਬਹੁਤ ਹੀ ਤਰੀਕੇ ਦੇ ਨਾਲ ਇਮਾਨ ਸਿੰਘ ਸਮਝਾ ਕੇ ਗਏ ਨੇ ਕਿ ਜਿਹੜੀਆਂ ਕੌਮਾਂ ਇਸ ਸਬ ਕੰਟੀਨੈਂਟਲ ਦੇ ਵਿੱਚ ਜਨਮ ਲਿਆ, ਜਿਨ੍ਹਾਂ ਕੌਮਾਂ ਨੇ, ਬੋਧੀ ਹੋਣ, ਜੈਨੀ ਹੋਣ, ਸਿੱਖ ਹੋਣ, ਉਹਨਾਂ ਨੂੰ ਬ੍ਰੈਕਟ 'ਚ ਕਰਤਾ। ਇਸਲਾਮ ਨੂੰ, ਕ੍ਰਿਸਚੀਅਨਟੀ ਨੂੰ, ਜੁਡੇਇਜ਼ਮ ਨੂੰ, ਉਹ ਇਸ ਧਰਤੀ ਤੋਂ ਬਾਹਰ ਪੈਦਾ ਹੋਈਆਂ, ਉਹਨਾਂ ਨੂੰ ਬ੍ਰੈਕਟ ਨਹੀਂ ਕੀਤਾ ਜਦੋਂ ਸੰਵਿਧਾਨ ਲਿਖਿਆ ਗਿਆ।
ਤੁਹਾਨੂੰ ਇੱਕ ਕਰ ਦਿੱਤਾ ਗਿਆ, ਤੁਹਾਡੀ ਹਸਤੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਬਸ ਉਹ ਗੱਲ ਜੇ ਤੁਸੀਂ ਸਮਝ ਜਾਓ ਤਾਂ ਕੇਵਲ ਇਹ ਕਹਿਣ ਦੀ ਲੋੜ ਨਹੀਂ ਪਏਗੀ, ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਕਹਿਣ ਦੀ ਲੋੜ ਨਹੀਂ ਪੈਣੀ। ਤੁਹਾਨੂੰ ਛੋਟੇ ਵੱਡੇ ਘੱਲੂਘਾਰਿਆਂ ਵਾਂਗ ਤਿਆਰ ਰਹਿਣਾ ਪਏਗਾ। ਕਿਸ ਵਾਸਤੇ? ਕਿ ਤੁਹਾਨੂੰ ਕੋਈ ਕੌਮ ਮੰਨਣ ਤੋਂ ਮੁਨਕਰ ਨਾ ਹੋ ਜਾਵੇ। ਤੁਸੀਂ ਅਬਦਾਲੀ ਨਾਲ ਲੜੇ ਹੋ, ਕਿਸੇ MSP ਲਈ ਨਹੀਂ ਲੜੇ, ਤੁਸੀਂ ਲੜੇ ਹੋ ਆਪਣੀ ਕੌਮੀ ਹਸਤੀ ਪ੍ਰਗਟ ਕਰਨ ਦੇ ਲਈ। ਉਹ ਕੌਮੀ ਹਸਤੀ ਜਦ ਤੱਕ ਜਿਉਂਦੀ ਰਹੇਗੀ, ਤੁਹਾਨੂੰ ਆਪਣੀ ਹੋਂਦ ਨੂੰ ਬਰਕਰਾਰ ਰੱਖਣ ਦੇ ਲਈ ਲੜਨਾ ਪਊਗਾ। ਤਿਆਰ ਰਹੋ, ਉਹੀ ਤਿਆਰ ਰਹਿਣਾ। ਭਿੰਡਰਾਂ ਵਾਲਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਹੀ ਤਿਆਰ ਰਹਿਣਾ ਹੋਏਗਾ। ਬਹੁਤ ਗੱਲਾਂ ਐਸੀਆਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ, ਬਹੁਤੀਆਂ ਕੀਤੀਆਂ ਵੀ ਗਈਆਂ। ਮੈਂ ਕੌਮਾਂ ਦੀ ਗੱਲ ਕਰਦਾ, ਪਰਲੇ ਪਾਸੇ ਵੀ ਸਾਡੀ ਉਹ ਕੌਮ ਬੈਠੀ ਹੈ, ਇੱਧਰ ਵੀ ਇਹੀ ਕੌਮ ਬੈਠੀ ਹੈ। ਜੇ ਅਸੀਂ ਪੰਜਾਬੀ ਕੌਮ ਦੀ ਗੱਲ ਕਰੀਏ ਤਾਂ ਇੱਕ ਕਹਿੰਦਾ ਕਿ ਅਸੀਂ ਪਾਣੀ ਰੋਕ ਕੇ ਤੁਹਾਨੂੰ ਖਤਮ ਕਰ ਦਿਆਂਗੇ, ਪਰ ਇੱਕ ਸਾਲ ਪਹਿਲਾਂ ਸਾਡੀ ਕੌਮ ਦੀ ਦੂਜੇ ਹਿੱਸੇ ਨੇ ਕਿਹਾ ਕਿ ਜੇ ਉਧਰਲੇ ਪੰਜਾਬ ਵਾਲੇ ਮਰ ਰਹੇ ਨੇ, ਗੇਟ ਖੋਲ ਦੋ, ਪਾਣੀ pakistan ਵੱਲ ਆ ਜਾਵੇ, ਪਰ ਪੰਜਾਬ ਵਾਲੇ ਸਿੱਖ ਮਰ ਨਾ ਜਾਣ ਕਿਤੇ। ਕਿੰਨਾ ਫਰਕ ਹੁੰਦਾ ਹੈ ਕੌਮਾਂ ਦੀ ਸਾਂਝ ਦਾ, ਖਿੱਤਿਆਂ ਦੀ ਸਾਂਝ ਦਾ ਤੇ ਦੁਸ਼ਮਣੀ ਦਾ। ਸੋ ਮੇਰਾ ਇੱਕੋ ਇੱਕ ਕਹਿਣਾ ਹੈ ਕਿ ਜਿਹੜੀ ਕੌਮ ਗੁਰੂ ਨਾਨਕ ਸਾਹਿਬ ਨੇ ਸਾਜੀ ਹੈ, ਪ੍ਰਧਾਨ ਸਾਹਿਬ ਬਹੁਤ ਵਾਰ ਸਟੇਜ ਤੋਂ ਕਹਿ ਚੁੱਕੇ ਨੇ ਕਿ ਗੁਰੂ ਨਾਨਕ ਸਾਹਿਬ ਨੇ ਇੱਕ ਵਾਕ ਦੇ ਨਾਲ ਕੌਮ ਵੀ ਪੈਦਾ ਕੀਤੀ ਤੇ ਧਰਮ ਵੀ ਪੈਦਾ ਕੀਤਾ, ਜਦੋਂ ਉਹਨਾਂ ਨੇ ਕਿਹਾ ਨਾ ਕੋ ਹਿੰਦੂ ਨਾ ਮੁਸਲਮਾਨ। ਸੋ ਉਸ ਕੌਮ ਦੇ ਜੁਝਾਰੂ ਸਿਪਾਹੀਓ, ਜਥੇਦਾਰੋ, ਜੇ ਤੁਸੀਂ ਹਿੰਦੁਸਤਾਨ ਦੀ ਹਕੂਮਤ ਨੂੰ ਨਾ ਸਮਝਿਆ, ਤੁਹਾਡੇ ਘੱਲੂਘਾਰੇ ਲਗਾਤਾਰਤਾ 'ਚ ਰਹਿ ਸਕਦੇ ਨੇ। ਜੇ ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਤੇ ਉਸ ਤੋਂ ਬਾਅਦ ਲੰਮੀ ਲੜਾਈ ਦਾ ਤਰੀਕਾ ਪੜਾਓ ਸਿਮਰਨਜੀਤ ਸਿੰਘ ਮਾਨ ਦੇ ਸਮਝ ਗਏ, ਫਿਰ ਤੁਹਾਨੂੰ ਸਮਝ ਆ ਜਾਊਗੀ ਕਿ ਕਿਹੜਾ ਦਿੱਲੀ ਦੇ ਮੂਹਰੇ ਹਿੱਕ ਡਾ ਕੇ ਖੜਦਾ ਤੇ ਕਿਉਂ ਖੜਦਾ, ਤੇ ਕਿਹੜਾ, ਜਿਵੇਂ ਪਹਿਲਾਂ ਦੱਸ ਕੇ ਗਏ ਨੇ, ਦਿੱਲੀ ਨੂੰ ਜੈ ਸ਼੍ਰੀ ਰਾਮ ਕਹਿਣ ਵਾਸਤੇ ਉਤਾਵਲਾ ਹੋਇਆ ਫਿਰਦਾ। ਕਹਾਉਂਦੇ ਉਹ ਵੀ ਪੰਜਾਬ ਦੇ ਰਿਪਰੈਜ਼ੈਂਟੇਟਿਵਸ ਨੇ, ਕਹਾਉਂਦੇ ਅਸੀਂ ਵੀ ਸਿੱਖਾਂ ਦੇ ਰਿਪਰੈਜ਼ੈਂਟੇਟਿਵ ਹਾਂ। ਉਹ ਵੀ ਅਕਾਲ ਤਖਤ ਸਾਹਿਬ ਨੂੰ ਹਾਈਜੈਕ ਕਰਨਾ ਚਾਹੁੰਦੇ ਨੇ, ਅਸੀਂ ਵੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹਾਂ। ਇਹਨਾਂ ਸਾਰਿਆਂ ਫਰਕਾਂ ਨੂੰ ਸਮਝੋ, ਆਪਣੇ ਆਪ ਨੂੰ ਕੌਮ ਦੇ ਤੌਰ ਤੇ ਜਿਉਂਦਾ ਰੱਖੋ। ਤੁਹਾਡੇ ਵਪਾਰ ਵੀ ਚੱਲਣਗੇ, ਤੁਹਾਡੇ ਬਾਰਡਰ ਵੀ ਖੁੱਲਣਗੇ, ਪਰ ਇਹਦੇ ਵਾਸਤੇ ਕੌਮੀ ਲੜਾਈ ਲੜਨੀ ਪਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।